ਗੋ ਫੰਡ ਸੀਗਾ, ਉਹਦੇ ਸਹਿਯੋਗ ਦੇ ਨਾਲ ਪੈਸੇ ਵੰਡੇ ਗਏ ਸੀ। ਕਾਫੀ ਜਿਹੜੇ ਸ਼ਹੀਦ ਪਰਿਵਾਰਾਂ ਤੱਕ ਪੈਸੇ ਪਹੁੰਚੇ। ਟਰਾਂਸਪੋਰਟ ਵਿਭਾਗ ਵੱਲੋਂ ਬਾਦਲ ਪਰਿਵਾਰ ਦੀਆਂ ਛੇ ਸੌ ਬੱਸਾਂ ਦੇ ਪਰਮਿਟ ਜਿਹੜੇ ਰੱਦ ਕਰਨ ਦਾ ਦਾਅਵਾ ਜੀ।
ਬਿਲਕੁਲ ਜੀ, ਇਹ ਬਿਆਨ ਆਇਆ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਦਾ।
ਜੀ।
ਉਹਨਾਂ ਨੇ ਕਿਹਾ ਜੀ ਵੀ ਬੜੇ ਤਰੀਕੇ ਦੇ ਨਾਲ ਜਿਹੜੀਆਂ ਨਾ ਛੇ ਸੌ ਬੱਸਾਂ ਦੇ ਇਹਨਾਂ ਨੇ ਰੂਟ ਹੈ ਜਿਹੜੇ ਉਹ ਨਜਾਇਜ਼ ਤੌਰ ਤੇ ਬਣਾ ਲਏ ਸੀ, ਤੇ ਉਹ ਕਹਿੰਦੇ ਆ ਵੀ ਜਿਹੜੇ ਇਹਨਾਂ ਦਾ ਆਪਦਾ ਰਾਜ ਭਾਗ ਸੀ ਤੇ ਕਾਂਗਰਸ ਪਾਰਟੀ ਦਾ ਰਾਜ ਭਾਗ ਸੀ, ਉਸ ਸਮੇਂ ਦੇ ਦੌਰਾਨ ਇਹਨਾਂ ਨੇ ਉਹ ਰੂਟ ਬਣਾਏ।
ਹੂੰ ਹੂੰ ਹੂੰ
ਚੰਦੀ ਸਾਹਿਬ, ਮੈਂ ਵੀ ਇਹਨਾਂ ਖਬਰਾਂ ਦੇ ਨਾਲ ਨੇੜਿਓਂ ਜੁੜਿਆ ਰਿਹਾ। ਤਰੀਕਾਕਾਰ ਇਹਨਾਂ ਨੇ ਕੀ ਅਡਾਪਟ ਕੀਤਾ?
ਹੂੰ
ਤਰੀਕਾਕਾਰ ਇਹਨਾਂ ਨੇ ਅਡਾਪਟ ਕੀਤਾ ਕਿ ਬਠਿੰਡੇ ਤੋਂ ਲੈ ਕੇ ਗਿੱਦੜਬਾਹਾ ਤੱਕ ਇੱਕ ਰੂਟ ਲੈ ਲਿਆ, ਉਹ ਲਿੰਕ ਰੂਟ ਹੁੰਦੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਉਹ ਉਹ ਲੈ ਲਿਆ।
ਜੀ।
ਫਿਰ ਗਿੱਦੜਬਾਹਾ ਤੋਂ ਲੈ ਕੇ ਰਾਮਪੁਰਾ ਤੱਕ ਰੂਟ ਲੈ ਲਿਆ ਜੀ, ਰਾਮਪੁਰਾ ਤੋਂ ਲੈ ਕੇ ਫਿਰ ਉਹ ਰੂਟ ਹੋ ਗਿਆ ਜੀ ਭਵਾਨੀਗੜ੍ਹ ਤੱਕ, ਉਸ ਤੋਂ ਬਾਅਦ ਉਹ ਮੋਹਾਲੀ ਤੱਕ ਹੋ ਗਿਆ।
ਹੂੰ ਜੀ।
ਇਹ ਚਾਰ ਪੰਜ ਰੂਟ ਲੈ ਲਏ ਤੇ ਬਾਅਦ ਦੇ ਵਿੱਚ ਕੀ ਕਰਦੇ ਜੀ, ਇਹਨਾਂ ਦੇ ਟਾਈਮ ਟੇਬਲ ਇਸ ਢੰਗ ਨਾਲ ਸੈੱਟ ਕਰਾ ਲੈਂਦੇ ਵੀ ਇੱਕੋ ਹੀ ਬੱਸ ਚੜ੍ਹਾ ਦਿੰਦੇ ਇਹਦੇ ਤੇ, ਇੱਕੋ ਬੱਸ ਜਿਹੜੀ ਹੈ ਅਬੋਹਰ ਤੋਂ ਲੈ ਕੇ ਮੋਹਾਲੀ ਤੱਕ ਉਹ ਇੱਕ ਰੂਟ ਬਣ ਜਾਂਦਾ।
ਹੂੰ ਹੂੰ
ਅਜਿਹੇ ਰੂਟ ਜਿਹੜੇ ਬਹੁਤ ਸਾਰੇ ਬਣਾਏ ਔਰ ਇਹ ਜਿਹੜੀ ਪਾਲਿਸੀ ਤਿਆਰ ਕੀਤੀ ਸੀ, ਇਹ ਪਾਲਿਸੀ ਹੋਰ ਨਹੀਂ ਕਿਸੇ ਨੇ ਤਿਆਰ ਕੀਤੀ ਸੀ, ਇਹ ਪਾਲਿਸੀ ਤਿਆਰ ਕੀਤੀ ਸੀ ਡਿੰਪੀ ਢਿੱਲੋਂ ਨੇ, ਜਿਹੜਾ ਹੁਣ ਸੁਖਬੀਰ ਬਾਦਲ ਨੂੰ ਅਲਵਿਦਾ ਕਹਿ ਕੇ ਅੱਜ ਕੱਲ੍ਹ ਆਮ ਆਦਮੀ ਪਾਰਟੀ 'ਚ ਤੇ ਆਮ ਆਦਮੀ ਪਾਰਟੀ ਉਹਨੂੰ ਟਿਕਟ ਦੇਣ ਦਾ ਐਲਾਨ ਕਰ ਚੁੱਕੀ ਹੈ।
ਜੀ।
ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਟਿਕਟ ਦੇਵਾਂਗੇ, ਗਿੱਦੜਬਾਹਾ ਤੋਂ ਬਾਈ ਇਲੈਕਸ਼ਨ ਉਹੀ ਲੜੂਗਾ।
ਜੀ ਜੀ।
ਇਹ ਉਹਨਾਂ ਦੀ ਸਾਰੀ ਸੀ ਤੇ ਉੱਥੇ ਜਿਹੜੇ ਦਰੀਆਂ ਵਿਛਾਉਣ ਵਾਲੇ ਸੀ ਉਹਨਾਂ ਨੂੰ ਇਗਨੋਰ ਕੀਤਾ ਹੋਇਆ ਹੈ।
ਹੂੰ
ਇਹ ਪਾਲਿਸੀ ਉਹਨੇ ਤਿਆਰ ਕੀਤੀ ਸੀ, ਉਹਨਾਂ ਨੇ ਵੀ ਆਪਦੀਆਂ ਬੱਸਾਂ ਦੇ ਪਰਮਿਟ ਇਸੇ ਤਰੀਕੇ ਵਧਾਏ ਸੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਚੋਰ ਮੋਰੀਆਂ ਵਾਲੇ ਪਰਮਿਟ।
ਹੂੰ ਹੂੰ
ਇਹ ਉਹਨਾਂ ਨੇ, ਮੈਨੂੰ ਨਹੀਂ ਪਤਾ ਵੀ ਇਹ ਉਹਨਾਂ ਦਾ ਅੰਕੜਾ ਕਿੱਥੋਂ ਤੱਕ ਸਹੀ ਹੈ। ਭੁੱਲਰ ਸਾਹਿਬ ਨੇ ਕਿਹਾ ਕਿ ਛੇ ਸੌ ਬੱਸਾਂ ਦੇ ਰੂਟ ਹੈ ਜਿਹੜੇ ਅਸੀਂ ਰੱਦ ਕਰ ਦਿੱਤੇ ਹੈ।
ਹੂੰ
ਚਲੋ ਵਧੀਆ ਗੱਲ ਹੈ ਵੀ ਰੱਦ ਕਰਤੇ ਹੈ, ਕੋਈ ਗੱਲ ਨਹੀਂ, ਅਸੀਂ welcome ਕਰਦੇ ਹਾਂ। ਪਰ ਸਵਾਲ ਇਹ ਹੈ ਕਿ ਜਿਨ੍ਹਾਂ ਨੇ ਫਿਰ ਇਹ ਰੂਟ ਬਣਾਏ, ਜਿਨ੍ਹਾਂ ਨੇ ਟਾਈਮ ਟੇਬਲ ਬਣਾਏ, ਉਹਨਾਂ ਅਫਸਰਾਂ ਪ੍ਰਤੀ ਤੁਹਾਡਾ ਕੀ ਨਜ਼ਰੀਆ ਹੈ?
ਜੀ।
ਕਿਉਂਕਿ ਕੋਈ ਵੀ ਮਾਮਲਾ ਜੇ ਆਪਾਂ ਕਹੀਏ ਮੰਤਰੀ ਜਾਂ ਮੁੱਖ ਮੰਤਰੀ ਆਪਣੇ ਪੱਧਰ ਤੇ ਨਹੀਂ ਕਰ ਸਕਦਾ।
ਹੂੰ
ਮੰਨ ਲਓ ਵੀ ਜੇ ਅਫਸਰ ਨੂੰ ਕਹਿੰਦੇ ਤੂੰ ਗਲਤ ਕੰਮ ਕਰ, ਉਹ ਕਹਿੰਦੇ ਜੀ ਮੈਂ ਗਲਤ ਕੰਮ ਤੇ ਦਸਤਖਤ ਨਹੀਂ ਕਰਦਾ, ਮੈਂ ਫਾਈਲ ਦੇ ਉੱਤੇ ਦਸਤਖਤ ਨਹੀਂ ਕਰਦਾ, ਤਾਂ ਵੱਧ ਤੋਂ ਵੱਧ ਉਹਦੀ ਬਦਲੀ ਹੋ ਜੂ।
ਹੂੰ
ਡਿਸਮਿਸ ਉਹਨੂੰ ਕੀਤਾ ਨਹੀਂ ਜਾ ਸਕਦਾ। ਸਸਪੈਂਡ ਉਹਨੂੰ ਤਾਂ ਕੀਤਾ ਜਾਊਗਾ ਜੇ ਉਹਨੇ ਕੋਈ ਗੁਨਾਹ ਕੀਤਾ ਹੋਊ, ਡਿਸਮਿਸ ਵੀ ਤਾਂ ਹੀ ਕੀਤਾ ਜਾਊ ਜੇ ਉਹਨੇ ਕੋਈ ਗੁਨਾਹ ਕੀਤਾ ਹੋਊ। ਉਹਨਾਂ ਬੰਦਿਆਂ ਨੇ ਜਿਹੜਾ ਸਾਰਾ ਕੁਝ ਕੀਤਾ ਕਰਾਇਆ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਅਫਸਰਾਂ ਨੂੰ ਮੈਂ ਜਾਤੀ ਤੌਰ ਤੇ ਜਾਣਦਾ ਜਿਨ੍ਹਾਂ ਦੀਆਂ ਆਪਦੀਆਂ ਝੋਲੀਆਂ ਵੀ ਭਰੀਆਂ।
ਜੀ।
ਇਕੱਲੇ ਇਹ ਨਹੀਂ ਕਿ ਇਕੱਲੇ ਟਰਾਂਸਪੋਰਟਰਾਂ ਨੇ, ਬਾਦਲ ਵਾਲਿਆਂ ਨੇ ਜਾਂ ਡਿੰਪੀ ਵਾਲਿਆਂ ਨੇ ਜਾਂ ਹੋਰ ਵੱਡੇ ਟਰਾਂਸਪੋਰਟਰਾਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪੈਸਾ ਗਿਆ, ਪੈਸਾ ਉਹਨਾਂ ਕੋਲੇ ਵੀ ਗਿਆ।
ਹੂੰ
ਸੋ ਜੇ ਮਿਸਾਲ ਸਥਾਪਿਤ ਕਰਨੀ ਹੈ ਕਿ ਅਗਾਂਹ ਨੂੰ ਅਜਿਹਾ ਕੁਝ ਨਾ ਹੋਵੇ, ਰਾਹ ਬੰਦ ਕਰਨਾ ਹੈ, ਤਾਂ ਘੱਟੋ ਘੱਟ ਜਿਹੜੀ ਬਿਊਰੋਕ੍ਰੇਸੀ ਨੇ ਇਹ ਗਲਤ ਕੰਮ ਕੀਤੇ ਆ, ਸਜ਼ਾਵਾਂ ਉਹਨਾਂ ਨੂੰ ਵੀ ਮਿਲਣੀਆਂ ਚਾਹੀਦੀਆਂ।
ਹੂੰ ਹੂੰ
ਲਾਲਜੀਤ ਸਿੰਘ ਭੁੱਲਰ ਹੋਰਾਂ ਨੂੰ ਬੇਨਤੀ ਕਰਦੇ ਹਾਂ ਕਿ ਫਿਰ ਤੁਸੀਂ ਉਹ ਲਿਸਟ ਵੀ ਬਣਾ ਲਓ, ਜੇ ਕੋਈ ਕਮੀ ਪੇਸ਼ੀ ਹੈਗੀ ਹੈ, ਤੁਹਾਨੂੰ ਕੋਈ ਲਿਸਟ ਨਹੀਂ ਮਿਲਦੀ ਤਾਂ ਅਸੀਂ ਦੇ ਦਿੰਦੇ।
ਜੀ। ਜੀ।
ਅੱਜ ਵੀ ਤੁਹਾਡੇ ਜਿਹੜੇ ਹੈਗੇ ਬਹੁਤ ਸਾਰੇ ਇਹੋ ਜਿਹੇ ਅਫਸਰ ਅਜੇ ਵੀ ਲੱਗੇ ਹੋਏ ਆ ਜ਼ਿਲ੍ਹਿਆਂ ਦੇ ਵਿੱਚ, ਆਰਟੀਓ ਡੀਟੀਓ ਲੱਗੇ ਹੋਏ ਆ ਤੇ ਉਹ ਉਵੇਂ ਜਿਵੇਂ ਫਿਰ ਕੰਮ ਕਰੀ ਜਾਂਦੇ ਆ।
ਹੂੰ ਹੂੰ ਹੂੰ
ਮਤਲਬ ਸਿਰਫ ਤੇ ਸਿਰਫ ਉੱਪਰੋਂ ਰਾਜ ਭਾਗ ਬਦਲਿਆ, ਬਾਕੀ ਚੰਨੀ ਸਾਹਿਬ ਸਾਰੇ ਉਹ ਪੁਰਾਣੇ ਦੇ ਪੁਰਾਣੇ ਉਵੇਂ ਉਵੇਂ ਚੱਲੀ ਜਾਂਦਾ ਸਭ ਕੁਛ। ਉਹ ਦਿਖਾਵੇ ਦੇ ਤੌਰ ਤੇ ਕਹਿੰਦੇ ਜੇ ਅਸੀਂ ਆਹ ਕਰਤਾ, ਕੱਲ ਨੂੰ ਜੇ ਡਿੰਪੀ ਢਿੱਲੋਂ ਦੁਬਾਰਾ ਫੇਰ ਜਿੱਤ ਜਾਂਦਾ ਹੈ, ਉਹਨੂੰ ਜਿਵੇਂ ਕਿ ਕਿਹਾ ਉਹਨੂੰ ਮੰਤਰੀ ਵੀ ਬਣਾਇਆ ਜਾਂਦਾ ਹੈ, ਤੇ ਮੇਰਾ ਖਿਆਲ ਵੀ ਹੋਰ ਤਰੀਕੇ ਨਾਲ ਇੱਕ ਨਵਾਂ ਹੋਰ ਰਾਹ ਕੱਢ ਲੈਣਗੇ।
ਹੂੰ
ਹੁਣ ਵੀ ਆਪਣੇ ਦੌਲਾ ਸਾਹਿਬ ਦੱਸਦੇ ਹੁੰਦੇ ਆ, ਪਰਸੋਂ ਮੈਨੂੰ ਦੌਲਾ ਸਾਹਿਬ ਦੀ ਇੱਕ ਆਈ ਸੀਗਾ ਮੈਸੇਜ ਆਇਆ ਸੀ, ਉਹ ਕਹਿੰਦੇ ਨਹੀਂ ਨਵਾਂ ਚੰਦ ਚੜ੍ਹਤਾ, ਇੱਕ ਹੋਰ ਬੰਦਾ ਵੀ ਮਾਰਤਾ।
ਹੂੰ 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 ਜੀ।
ਜਿਹੜੀਆਂ ਗੱਡੀਆਂ ਲੋਕਾਂ ਨੂੰ ਮਾਰੀ ਜਾਂਦੀਆਂ, ਤੁਸੀਂ ਇਹ ਨਾ ਕਹੋ ਵੀ ਅਸੀਂ ਇੰਨੀਆਂ ਗੱਡੀਆਂ ਦੇ ਪਰਮਿਟ ਬੰਦ ਕਰਤੇ। ਨਾਲ ਤੁਸੀਂ ਉਹਨਾਂ ਗੱਡੀਆਂ ਦੀ ਜਿਹੜੀ ਉਹ ਹਾਈ ਸਪੀਡ ਹੈ, ਜਿਵੇਂ ਉਹ ਭੱਜਦੇ ਆ, ਜਿਵੇਂ ਉਹ ਭੱਜ ਦੌੜ ਕਰਕੇ ਲੋਕਾਂ ਨੂੰ ਲਤੜਦੇ ਆ, ਉਹਨਾਂ ਤੇ ਵੀ ਕੰਟਰੋਲ ਕਰੋ ਤਾਂ ਅਸੀਂ ਤੁਹਾਨੂੰ ਸ਼ਾਬਾਸ਼ ਦੇਵਾਂਗੇ ਜੀ।
ਆ ਢਿੱਲੋਂ ਸਾਹਿਬ, ਹੁਣ ਵੀਕਐਂਡ ਆ ਤਾਂ ਆਪਣੇ ਹੁਣ ਮੰਡੇ ਜੁੜਨਾ ਜੀ। ਆਪਾਂ ਗੱਲਬਾਤ ਕਰ ਲਈਏ। ਗੁਰਦਾਸ ਮਾਨ ਪੰਜਾਬੀ ਸਿੰਗਰ ਆ, ਵੈਨਕੂਵਰ ਦੇ ਵਿੱਚ ਆਇਆ ਸੀ ਤਾਂ ਉਹਨੇ ਇੱਕ ਵਿਵਾਦਤ ਗੱਲ ਕਹਿ ਦਿੱਤੀ ਸੀ ਬੱਤੀ ਨੂੰ ਲੈ ਕੇ, ਤੇ ਉਸ ਤੋਂ ਬਾਅਦ ਉਹ ਸ਼ੋਅ ਰੱਦ ਹੋ ਗਿਆ। ਚਾਰਾਂ ਸਾਲਾਂ ਬਾਅਦ ਹੁਣ ਫਿਰ ਅਮਰੀਕਾ ਤੇ ਆਇਆ ਤਾਂ ਉਹਦੇ ਰੋ ਸ਼ੋਅ ਫਿਰ ਰੱਦ ਹੋ ਗਿਆ। ਚਾਰਾਂ ਸਾਲਾਂ ਦੇ ਵਿੱਚ ਉਹਨੇ ਬੜੇ ਪਾਪੜ ਵੇਲੇ, ਮੈਂ ਸਿੱਧੇ ਸਿੱਧੇ ਢੰਗ ਦੇ ਨਾਲ ਉਹਨੇ ਗੁਰੂ ਭੱਲੇ ਅਮਰਦਾਸ ਗੁਰ ਤੇਰੇ ਉਹਨਾਂ ਦੇ ਨਾਲ ਵੀ ਜੋੜਿਆ ਜੀ, ਜਿਹੜਾ ਉਹ ਨਕੋਦਰ ਵਾਲਾ ਡੇਰਾ ਆ ਉਹਦੇ ਸਾਧ ਲਾਣੇ ਨੂੰ, ਸਿਗਰਟਾਂ ਵਾਲੇ ਬਾਬੇ ਨੂੰ, ਜਿਹੜਾ ਤੰਬਾਕੂ ਪੀਂਦਾ ਰਹਿੰਦਾ, ਸਿਗਰਟਾਂ ਪੀਂਦਾ ਰਹਿੰਦਾ ਜੀ, ਉਹਨਾਂ ਦੀ ਅੰਸ਼ ਦੇ ਵਿੱਚੋਂ ਆ। ਕਾਫੀ ਵਿਵਾਦਾਂ ਦੇ ਵਿੱਚ ਰਿਹਾ ਤੇ ਲੋਕ ਪੂਰੀ ਜੁੱਤੀ ਦੇ ਨੋਕ ਤੇ ਰੱਖਦੇ ਜੀ ਗੁਰਦਾਸ ਮਾਨ ਨੂੰ। ਪੰਜਾਬੀ ਦਾ ਖਾਂਦਾ ਰਿਹਾ ਤੇ ਮਾਸੀ ਕਹਿੰਦੇ ਜੀ ਹਿੰਦੀ ਨੂੰ ਬਣਾ ਦਿੱਤਾ ਸੀਗਾ ਵੀ ਹਿੰਦੀ ਆ ਸਾਰਾ ਕੁਝ, ਪਰ ਲੋਕਾਂ ਦੀ ਨਫ਼ਰਤ ਜਿਹੜੀ ਆ, ਕਿਉਂਕਿ ਪੰਜਾਬੀ ਖਾਸ।